ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਤੁਹਾਡੇ ਚੋਂ ਬਹੁਤ ਸਾਰਿਆਂ ਦੇ ਬੱਚਿਆਂ ਨੇ ਬਾਰ੍ਹਵੀਂ ਦੇ ਪੇਪਰ ਦਿੱਤੇ ਹੋਣਗੇ ਤੇ ਬਾਰ੍ਹਵੀਂ ਦੇ ਪੇਪਰ ਦੇ ਵਿੱਚ ਤੋਂ ਬਾਅਦ ਦੇ ਵਿੱਚ ਕੁਝ ਵਿਅਕਤੀ veterinary ਦਾ diploma ਕਰਨਾ ਚਾਹੁੰਦੇ ਹੋਣਗੇ। ਤੁਸੀਂ ਜਾਣਦੇ ਹੋ ਨਾ ਕਿ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੋ ਸਾਲਾਂ ਦਾ veterinary ਦਾ ਇੱਕ diploma ਕਰਵਾਉਂਦੀ ਹੈ ਤੇ ਇਸ ਡਿਪਲੋਮੇ ਤੋਂ ਬਾਅਦ ਦੇ ਵਿੱਚ ਬੱਚਿਆਂ ਨੂੰ ਨੌਕਰੀ ਦੀ ਦਰ ਕਾਫੀ ਜ਼ਿਆਦਾ ਹੈ। ਪਿਛਲੇ ਸਾਲਾਂ 'ਚ ਤਾਂ ਇੱਥੋਂ ਤੱਕ ਦੇਖਿਆ ਹੈ ਕਿ ਪੋਸਟਾਂ ਨਿਕਲਦੀਆਂ, ਬੱਚੇ ਹੀ ਨਹੀਂ ਪੂਰੇ ਹੋ ਰਹੇ ਸੀਗੇ। ਬਾਰ੍ਹਵੀਂ ਦੇ ਜਿਹੜੇ ਨੰਬਰ ਆਏ ਆ, ਨੰਬਰਾਂ ਦੇ ਆਧਾਰ ਤੇ ਜਿਹੜੀ ਐਡਮਿਸ਼ਨ ਮਿਲਣੀ ਹੁੰਦੀ ਹੈ। ਤਾਂ ਜੋ ਵੀ ਜੇਕਰ ਤੁਹਾਡਾ ਕੋਈ ਰਿਸ਼ਤੇਦਾਰ, ਮਿੱਤਰ ਦੇ ਬੱਚੇ ਨੇ ਬਾਰ੍ਹਵੀਂ ਮੈਡੀਕਲ ਦੀ ਕੀਤੀ ਹੈ ਤੇ ਉਹ veterinary ਦਾ diploma ਕਰਨਾ ਚਾਹੁੰਦਾ ਹੈ, ਤੇ ਇਹ ਵੀਡੀਓ ਉਹਨਾਂ ਲਈ ਹੈ। ਤੁਸੀਂ ਜਿਹੜੇ ਫਾਰਮ ਹੈਗੇ ਆ, ਆਨਲਾਈਨ ਭਰਨੇ ਸ਼ੁਰੂ ਹੋ ਗਏ। ਕਰਨਾ ਕੀ ਹੈ? ਵੈਬਸਾਈਟ ਤੇ ਜਾਣਾ, ਗੜਵਾਸੂ ਲਿਖਣਾ ਗੂਗਲ ਤੇ ਜਾ ਕੇ, ਤਾਂ ਗੜਵਾਸੂ G A D V A S U ਆਹ ਸਪੈਲਿੰਗ ਲਿਖ ਦਿਓ ਜੋ, ਠੀਕ ਹੈ, ਇਹ ਵਾਲੀ। ਤਾਂ ਇੱਥੇ ਸਾਹਮਣੇ ਆਪਣੇ ਆ ਜਾਂਦਾ ਐਡਮਿਸ਼ਨਸ, ਇਹਦੇ ਤੇ ਆਪਾਂ ਕਲਿੱਕ ਕਰਾਂਗੇ। ਤਾਂ ਇਸ ਤੋਂ ਬਾਅਦ ਦੇ ਵਿੱਚ ਆਪਾਂ ਜਾ ਕੇ ਆਪਣਾ ਫਾਰਮ ਜਿਹੜਾ ਹੈਗਾ ਭਰ ਸਕਦੇ ਹਾਂ। ਇਹ ਥੱਲੇ ਆ ਗਿਆ ਕਿ ਆਨਲਾਈਨ ਐਡਮਿਸ਼ਨ ਵਾਸਤੇ ਤੁਸੀਂ ਇੱਥੇ ਕਲਿੱਕ ਕਰੋ। ਤਾਂ ਇੱਥੇ ਬੱਚੇ ਆਪਣੇ ਆਪ ਕਰ ਲੈਣਗੇ ਸਾਈਨ ਅਪ ਕਰਕੇ ਤੇ ਸਾਰਾ ਮੈਂ ਤੁਹਾਨੂੰ ਇਹਦੀ ਡਿਟੇਲ ਦੱਸ ਦੇਣਾ। ਇਹ ਜਿਹੜਾ ਐਡਮਿਸ਼ਨ ਹੈ, ਇਹ ਮੈਰਿਟ ਦੇ ਆਧਾਰ ਤੇ ਹੋਊਗਾ ਵੀ ਜਿਹੜੇ ਬੱਚਿਆਂ ਨੇ ਬਾਰ੍ਹਵੀਂ ਚ ਮੈਡੀਕਲ ਚ ਜਿੰਨੇ ਨੰਬਰ ਲਏ ਆ, ਉਸ ਦੇ ਆਧਾਰ ਤੇ ਹੈ। ਤੇ ਕਿਹੜਾ ਬੱਚਾ ਫਾਰਮ ਭਰ ਸਕਦਾ ਹੈ, ਉਹਦੇ ਲਈ ਇਹ ਹੈਗਾ ਹੈ ਕਿ ਜਿਹੜੇ ਬੱਚੇ ਦੇ ਬਾਰ੍ਹਵੀਂ ਦੇ ਵਿੱਚੋਂ ਪੰਜਾਹ ਪ੍ਰਤੀਸ਼ਤ ਨੰਬਰ ਹੋਣ, ਠੀਕ ਹੈ ਨਾ, ਜੇ S C, S T, B C, D P ਹੈਗੇ ਤਾਂ ਉਹਦੇ ਚਾਲੀ ਪਰਸੈਂਟ ਵੀ ਹੋਣ ਤਾਂ ਚੱਲ ਜਾਏਗਾ। ਤੇ ਬੱਚੇ ਨੇ ਜਿਹੜਾ ਹੈਗਾ ਬਾਇਓਲੋਜੀ, ਫਿਜ਼ਿਕਸ, ਕੈਮਿਸਟਰੀ ਉਹਦੇ ਕੋਲੇ ਸਬਜੈਕਟ ਹੋਣੀ ਚਾਹੀਦੀ ਬਾਰ੍ਹਵੀਂ ਦੇ ਵਿੱਚ, ਤੇ ਉਹ ਬੱਚੇ ਜਿਹੜਾ ਹੈਗਾ ਫਾਰਮ ਭਰ ਸਕਦੇ ਆ। ਤੇ ਇਹਦੇ ਵਿੱਚ ਕੀ ਹੈ ਕਿ ਫਾਰਮ ਤੁਸੀਂ ਜਿਵੇਂ ਦੱਸਿਆ ਕਿ ਆਹ ਆਨਲਾਈਨ ਆ ਜਾਣਾ ਤੇ ਇੱਥੇ ਆਨਲਾਈਨ ਹੀ ਭਰਨਾ, ਠੀਕ ਹੈ, ਘਰੇ ਬੈਠ ਕੇ ਭਰ ਦਿਓਗੇ ਤੁਸੀਂ। ਤੇ ਇਹਦੇ ਵਿੱਚ ਦੋ ਵਾਰੀ ਕਾਉਂਸਲਿੰਗ ਹੋਊਗੀ। ਜਿਹੜੀ ਪਹਿਲੀ ਕਾਉਂਸਲਿੰਗ ਆ, ਤੁਸੀਂ ਪਹਿਲੀ ਕਾਉਂਸਲਿੰਗ ਲਈ ਭਰਨਾ ਹੈ, ਉਹਦੇ ਲਈ ਚੌਵੀ ਸੌ ਰੁਪਈਆ ਤੁਹਾਡੀ ਫੀਸ ਲੱਗੂਗੀ। ਅਠਾਰਾਂ ਸੱਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਫਾਰਮ ਭਰਨਾ ਹੋਊਗਾ, ਸਮਝ ਗਏ। ਦੂਸਰੀ ਕਾਉਂਸਲਿੰਗ ਦੀ ਫੀਸ ਛੱਤੀ ਸੌ ਰੁਪਈਆ ਹੋਏਗੀ ਤੇ ਇਹਦੇ ਲਈ ਫਾਰਮ ਭਰਨਾ ਸ਼ੁਰੂ ਹੋਊਗਾ ਨੌ ਅੱਠ ਪੱਚੀ ਤੋਂ ਤੇ ਉੱਨੀ ਅੱਠ ਪੱਚੀ ਦੇ ਦਰਮਿਆਨ ਭਰਿਆ ਜਾਏਗਾ, ਠੀਕ ਹੈ। ਮੈਂ ਫਿਰ ਕਹਿਣਾ ਹੈ ਕਿ ਜੇਕਰ ਪਹਿਲੀ ਕਾਉਂਸਲਿੰਗ ਤੋਂ ਬਾਅਦ ਸੀਟਾਂ ਬਚਣਗੀਆਂ ਤਾਂ ਹੀ ਦੂਸਰੀ ਕਾਉਂਸਲਿੰਗ ਵਾਸਤੇ ਫਾਰਮ ਭਰਾਏ ਜਾਣਗੇ, ਠੀਕ ਹੈ। ਤਾਂ ਜਿਹੜੀ ਪਹਿਲੀ ਕਾਉਂਸਲਿੰਗ ਹੈਗੀ ਹੈ, ਉਹ ਪੰਜ ਅੱਠ ਤੋਂ ਲੈ ਕੇ ਅੱਠ ਅੱਠ ਪੱਚੀ ਤੱਕ ਹੋਏਗੀ। ਦੂਜੀ ਕਾਉਂਸਲਿੰਗ ਅਠਾਈ ਅੱਠ ਪੱਚੀ ਤੋਂ ਉਨੱਤੀ ਅੱਠ ਪੱਚੀ ਤੱਕ ਹੋਊਗੀ, ਠੀਕ ਹੈ। ਜੇਕਰ ਫਿਰ ਵੀ ਸੀਟਾਂ ਖਾਲੀ ਹੁੰਦੀਆਂ ਤਾਂ ਫਿਰ ਤੁਹਾਨੂੰ ਜਿਹੜਾ ਹੈਗਾ ਵੈਬਸਾਈਟ ਤੇ ਸੰਪਰਕ ਰੱਖਣਾ, ਮੌਪ ਅਪ ਰਾਊਂਡ ਵਾਸਤੇ ਦੁਬਾਰਾ ਬੁਲਾਇਆ ਜਾਊਗਾ, ਉਹਦੇ ਲਈ ਤੁਸੀਂ ਛੇ ਹਜ਼ਾਰ ਰੁਪਈਆ ਫੀਸ ਭਰੋਗੇ, ਠੀਕ ਹੈ। ਤੇ ਜਿਹੜਾ ਨਵਾਂ ਸੈਸ਼ਨ ਹੈ, ਨਵਾਂ ਸਾਲ ਹੈ, ਪੜ੍ਹਾਈ ਸ਼ੁਰੂ ਹੋਊਗੀ ਅੱਠ ਨੌ ਦੋ ਹਜ਼ਾਰ ਪੱਚੀ ਤੋਂ, ਸਮਝ ਗਏ। ਇੰਨੀ ਗੱਲ ਕਲੀਅਰ ਹੈ ਤੁਹਾਨੂੰ। ਤਾਂ ਜੇ ਤੁਸੀਂ ਇਹਦੇ ਬਾਰੇ ਫੀਸ ਬਾਰੇ ਜਾਣਨਾ ਚਾਹੁੰਦੇ ਹੋ, ਤਿੰਨ ਜਗ੍ਹਾ ਇਹ diploma ਹੁੰਦਾ, ਠੀਕ। ਇੱਕ ਤਾਂ ਰਾਮਪੁਰਾ ਫੂਲ ਹੁੰਦਾ, ਦੂਸਰਾ veterinary ਪੋਲੀਟੈਕਨਿਕ ਕਾਲਜ ਰਾਣੀ ਹੁੰਦਾ, ਤੀਜਾ ਬਾਬਾ ਹੀਰਾ ਦਾਸ ਜੀ ਕਾਲਜ ਆਫ veterinary ਫਾਰਮੇਸੀ ਬਾਦਲ ਹੁੰਦਾ।
ਤਾਂ ਇਹਦੇ ਵਿੱਚ ਜਿਹੜਾ ਹੈਗਾ ਦੋ ਤਰ੍ਹਾਂ ਦੀਆਂ ਸੀਟਾਂ, ਇੱਕ ਜਨਰਲ ਤੇ ਇੱਕ ਸੈਲਫ ਫਾਈਨਾਂਸ। ਜਨਰਲ ਦੇ ਵਿੱਚ ਫੀਸ ਲਗਭਗ ਬਾਨਵੇਂ ਜਾਂ ਨੱਬੇ ਹੋਸਟਲ ਦੇ ਸਮੇਤ ਹੈ, ਠੀਕ ਹੈ, ਇਹ ਹੋਸਟਲ ਤੋਂ ਬਿਨਾਂ ਹੈ। ਸੈਲਫ ਫਾਈਨਾਂਸ ਦੇ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਤੇ ਪੰਦਰਾਂ ਰੁਪਏ ਹੈ ਤੇ ਸੇਮ ਫੀਸ veterinary ਕਾਲਜ ਝਰਾਣੀ ਤੇ ਰਾਮਪੁਰਾ ਫੂਲ ਦੀ ਫੀਸ ਬਰਾਬਰ ਹੈ ਤੇ ਬਾਬਾ ਹੀਰਾ ਦਾਸ ਜੀ ਕਾਲਜ ਬਾਦਲ ਦੀ ਫੀਸ ਜਿਹੜੀ ਹੈਗੀ ਹੈ ਥੋੜ੍ਹੀ ਘੱਟ ਹੈ, ਯੂਨੀਵਰਸਿਟੀ ਕੋਟੇ ਦੀ ਤਿਰਾਸੀ ਹਜ਼ਾਰ ਤਿੰਨ ਸੌ ਹੈ ਤੇ ਮੈਨੇਜਮੈਂਟ ਕੋਟੇ ਦੀ ਇੱਕ ਲੱਖ ਦਸ ਹਜ਼ਾਰ ਰੁਪਈਆ ਸੱਤ ਸੌ ਹੈ। ਇਹ ਹੋਸਟਲ ਦੇ ਨਾਲ ਹੈ। ਜੇ ਤੁਸੀਂ ਹੋਸਟਲ ਨਹੀਂ ਲੈਂਦੇ ਤਾਂ ਇਹ ਲਗਭਗ ਤੁਹਾਡਾ ਵੀਹ ਹਜ਼ਾਰ ਰੁਪਈਆ ਉਹ ਘੱਟ ਲੱਗੇਗਾ। ਤਾਂ ਫਿਰ ਇੱਕ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬੱਚੇ ਜਿਹੜਾ ਹੈਗਾ ਜੋ ਵੀ ਬੱਚੇ veterinary ਡਿਪਲੋਮਾ ਕਰਨਾ ਚਾਹੁੰਦੇ ਆ ਉਹ ਕਰ ਸਕਣ, ਕਿਉਂਕਿ ਇਹਨਾਂ ਬੱਚਿਆਂ ਦੇ ਵਿੱਚ ਨੌਕਰੀ ਦਰ ਕਾਫੀ ਹੈ। ਤੇ ਬਾਕੀ ਤਾਂ ਆਪਾਂ ਤਾਂ ਪਿੰਡਾਂ 'ਚ ਦੇਖਦੇ ਹਾਂ ਕਿ ਕੁਝ ਬੱਚਿਆਂ ਨੇ ਦਸਵੀਂ ਪਾਸ ਬੱਚੇ ਹੈਗੇ ਆ, ਉਹ ਪਿੰਡਾਂ 'ਚ ਪ੍ਰੈਕਟਿਸ ਕਰ ਰਹੇ ਆ ਤੇ ਬਹੁਤ ਚੰਗਾ ਪੈਸਾ ਕਮਾ ਰਹੇ ਆ। ਪਰੰਤੂ ਇਹ ਜਿਹੜੇ ਦਾ ਡਿਪਲੋਮੇ ਹੋਲਡਰ ਬੱਚੇ ਹੋਣਗੇ, ਇਹ ਆਪਣਾ ਚੰਗੀ ਰੋਜੀ ਰੋਟੀ ਕਮਾ ਸਕਦੇ ਆ ਇਹ ਬੱਚੇ। ਤਾਂ ਫਿਰ ਡਿਪਲੋਮਾ ਵਿਅਕਤੀ ਜੋ ਕਰਨਾ ਚਾਹੁੰਦਾ ਹੈ ਤੇ ਉਹਨਾਂ ਲਈ ਸੁਨਹਿਰਾ ਮੌਕਾ ਹੈ। ਫਾਰਮ ਭਰਨੇ ਸ਼ੁਰੂ ਹੋ ਗਏ ਆ, ਆਪਣਾ ਅਪਲਾਈ ਕਰ ਦੇਵੋ।